ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਇੱਕ ਜੰਗ ਛੇੜੀ ਗਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੀਆਂ ਕੋਠੀਆਂ ਦੇ ਉੱਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਬਖਸ਼ਣਗੇ। ਇਹ ਤਸਵੀਰਾਂ ਨੇ ਬਸੀ ਪਠਾਣਾ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜੇਸੀਬੀ ਦੇ ਨਾਲ ਇੱਕ ਕੋਠੀ ਨੂੰ ਢਾਇਆ ਜਾ ਰਿਹਾ ਤੇ ਇਸੇ ਦੌਰਾਨ ਇੱਕ ਬੀਬੀ ਮਿੰਨਤਾਂ ਤਰਲੇ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਇੱਦਾਂ ਨਾ ਕਰੋ ਗਰੀਬਾਂ ਨਾਲ, ਨਾ ਚਲਾਓ ਬੁਲਡੋਜ਼ਰ, ਉਸ ਦਾ ਘਰ ਨਾ ਢਾਓ, ਅਜਿਹਾ ਉਸ ਦੇ ਵੱਲੋਂ ਮਿੰਨਤਾਂ ਕੀਤੀਆਂ ਜਾ ਰਹੀਆਂ ਨੇ।
ਮੈਂ ਕਹਿੰਦੀ ਮੈਂ ਨਾ ਢਾਵੋ, ਸਾਡੇ ਗਰੀਬਾਂ ਦੀ ਸੁਣ ਲਓ ਫਰਿਆਦ। ਦੇਖੋ, ਇੱਕ ਗਰੀਬ ਗਰੀਬ ਦੀ ਐਦਾਂ ਨਹੀਂ ਕਰੀਦਾ, ਗਰੀਬ ਦੇ ਨਾਲ ਖੜਿਆ। ਮੈਂ ਕਿੱਦਾਂ ਪਾਇਆ ਹੋਇਆ, ਕਿੱਦਾਂ ਨਹੀਂ ਪਾਇਆ। ਆ ਬੁੰਡੇ ਦਾ ਦਰਅਸਲ ਬਾਥਰੂਮ ਸਾਡੇ ਨਾਲ ਹੈ। ਹੈਂ, ਉਹ ਪਾਣੀ ਪੈਂਦਾ ਸੀ ਵਿੱਚ, ਮੈਂ ਤਾਂ ਟੈਲਾਂ ਲਵਾ ਲਈਆਂ। 202 ਲੱਖ ਪੈਨਸ਼ਨ ਲੈਣੀ ਨਾ ਪੱਕੀ ਨੇ, 2,20,000 ਲੈ ਕੇ ਫਿਰ ਮੈਂ ਟੈਲਾਂ ਲਵਾਤੀਆਂ ਜੀ।
ਉੱਥੇ ਹੀ ਪੁਲਿਸ ਮੁਲਾਜ਼ਮ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਨੂੰ ਕਲੀਅਰ ਕੱਟ ਮੈਸੇਜ ਆ, ਜਾਂ ਤਾਂ ਪੰਜਾਬ ਛੱਡ ਦੇਣ ਜਾਂ ਫਿਰ ਨਸ਼ਾ ਵੇਚਣ ਦਾ ਧੰਦਾ ਛੱਡ ਦੇਣ। ਉਹਨਾਂ ਕਿਹਾ ਕਿ ਕਿਸੇ ਵੀ ਕੀਮਤ ਦੇ ਉੱਤੇ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਹਨਾਂ ਦੇ ਉੱਤੇ ਨਕੇਲ ਕੱਸੀ ਜਾਵੇਗੀ।
ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਵੱਖ-ਵੱਖ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸਾਰੀ ਪੁਲਿਸ ਫੋਰਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ 'ਚ ਲੱਗੀ ਹੋਈ ਹੈ ਔਰ ਇੱਕ ਕਲੀਅਰ ਕੱਟ ਮੈਸੇਜ ਹੈ, ਨਸ਼ਾ ਕਰਨ ਵਾਲੇ ਜਿਹੜੇ ਲੋਕੀ ਹੈਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜੇ ਨਸ਼ੇ ਦਾ ਵਪਾਰ ਕਰਦੇ ਹੈ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਕੋਈ ਪੁਲਿਸ ਦੀ ਸਹਾਇਤਾ ਚਾਹੁੰਦਾ ਹੈ, ਉਹਦਾ ਵੀ welcome ਹੈ ਜੀ। ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਭੇਜਿਆ ਜਾਊਗਾ। ਉਸ ਤੋਂ ਇਲਾਵਾ ਵੀ ਜਿਹੜੀ ਸਰਕਾਰੀ ਸਹਾਇਤਾ ਦਿੱਤੀ ਜਾਂਦੀ ਹੈ, ਉਹ ਵੀ ਪ੍ਰੋਵਾਈਡ ਕੀਤੀ ਜਾਊਗੀ। ਇੱਥੇ ਸਰਕਾਰ ਦਾ ਜਿਹੜੀ ਮੁਹਿੰਮ ਹੈ, ਉਹਦੇ 'ਚ ਸਾਰੇ ਲੋਕਾਂ ਨੂੰ ਇੱਕ ਮੈਸੇਜ ਹੈ ਜੀ, ਜਦੋਂ ਸ਼ਾਸਨ, ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਇਕੱਠਾ ਹੋ ਕੇ ਕਿਸੇ ਇੱਕ ਯੁੱਧ ਨੂੰ ਅੰਜਾਮ ਦੇ ਰਿਹਾ ਹੋਏ ਜਾਂ ਯੁੱਧ ਦੇ ਅਗੇਂਸਟ ਜਿਹੜਾ ਯੁੱਧ ਛੇੜਾ ਹੋਏ, ਤਾਂ ਤੁਸੀਂ ਸਮਝ ਸਕਦੇ ਹੋ ਕਿ ਨਸ਼ੇ ਦਾ ਖਾਤਮਾ ਹੋਣਾ ਹੀ ਹੋਣਾ ਹੈ। ਸੋ ਮੇਰਾ ਕਲੀਅਰ ਕੱਟ ਮੈਸੇਜ ਹੈ ਔਰ ਐਸਐਸਪੀ ਸਾਹਿਬ ਦੇ ਵੱਲੋਂ ਵੀ ਇੱਕ ਕਲੀਅਰ ਕੱਟ ਮੈਸੇਜ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਸਾਡੇ ਸੂਬੇ ਦੇ ਵਿੱਚ ਜਿੰਨੇ ਵੀ ਨਸ਼ੇ ਦਾ ਵਪਾਰ ਕਰਨ ਵਾਲੇ ਹੈ, ਉਹ ਸੂਬੇ ਨੂੰ ਛੱਡ ਕਰਕੇ ਚਲ ਜਾਏਂ ਜਾਂ ਨਸ਼ਾ ਦਾ ਵਪਾਰ ਬੰਦ करें ਔਰ ਆਪਣਾ ਕੋਈ ਹੋਰ ਕੰਮ
ਅੱਜ ਦੀ ਕੀ ਕਾਰਵਾਈ ਪਈ ਹੈ ਜੀ?
ਅੱਜ ਵਾਲੀ ਜਿਹੜੀ ਕਾਰਵਾਈ ਹੈ ਜੀ, ਇਹ ਸਾਨੂੰ ਸਿਵਲ ਪ੍ਰਸ਼ਾਸਨ ਦਾ ਬੜਾ ਸਹਿਯੋਗ ਹੈ। ਉਹਨਾਂ ਦੇ ਵੱਲੋਂ ਸਾਨੂੰ ਵੀ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਗਈ ਸੀ ਕਿ ਇਹ ਜਿਹੜਾ ਅਮਿਤ ਕੁਮਾਰ ਨਾਮ ਦਾ ਬੰਦਾ ਹੈ, ਜਿਹਦੇ 'ਚ ਦੋ ਨਸ਼ੇ ਦੇ ਪਰਚੇ ਹੈਗੇ, ਇਹ ਇਸ ਵੇਲੇ ਇੱਕ ਪਰਚੇ ਦੇ ਵਿੱਚ ਵਾਂਟਡ ਵੀ ਹੈ, ਇਹ ਭੱਜਿਆ ਹੋਇਆ ਹੈ। ਸੋ ਇਸ ਦੀ ਭਾਲ ਵੀ ਜਾਰੀ ਹੈ ਔਰ ਇੱਥੇ ਇਹਨਾਂ ਨੇ ਨਸ਼ੇ ਦੇ ਵਪਾਰ ਕਰਕੇ ਜਿਹੜਾ ਪੈਸਾ ਕਰਕੇ ਇਹਨਾਂ ਨੇ ਆਪਣਾ ਮਕਾਨ ਬਣਾਇਆ ਸੀ, ਉਹਦੇ 'ਚ ਸਾਨੂੰ ਪੁਲਿਸ ਪ੍ਰੋਟੈਕਸ਼ਨ ਮੰਗੀ ਗਈ ਸੀ ਕਿ ਇਹਦੇ 'ਚ ਇਹਨਾਂ ਨੇ ਵਾਅਦਾ ਕਰ ਕਰਕੇ ਔਰ ਜਿਹੜੀ ਬਾਕੀ ਜਿਹੜੀ ਸਾਰਵਜਨਿਕ ਜਿਹੜੀ ਜਗ੍ਹਾ ਹੈ, ਉਹਦੇ 'ਚ ਐਨਕਰੋਚਮੈਂਟ ਕੀਤਾ ਹੋਇਆ ਹੈ, ਸੋ ਉਹਦੇ ਅਗੇਂਸਟ ਇਹ ਕਾਰਵਾਈ ਜਾਰੀ ਹੈ ਜੀ।
ਨਜਾਇਜ਼ ਇਨਕਰੋਚਮੈਂਟ ਹੈ?
ਬਿਲਕੁਲ ਜੀ, ਨਜਾਇਜ਼ ਜਿਹੜੇ ਇਹਨਾਂ ਨੇ ਐਨਕਰੋਚਮੈਂਟ ਕੀਤਾ ਹੈ, ਤਾਂ ਉਹਦੇ 'ਚ ਕਾਰਵਾਈ ਜਾਰੀ ਹੈ।
ਕੋਈ ਹੋਰ ਕੇਸ ਸਾਹਮਣੇ ਆਇਆ ਜੀ ਬਸੀ 'ਚ?
ਬਹੁਤ ਕੇਸ ਹੈ ਜੀ, ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਕੱਲਾ ਕੱਲਾ ਜਿਹੜਾ ਨਸ਼ੇ ਦਾ ਵਪਾਰੀ ਹੈ, ਉਹਦੇ ਤੇ ਨਜ਼ਰ ਹੈ ਔਰ ਬਸੀ ਸਬ ਡਿਵੀਜ਼ਨ ਦੇ ਵਿੱਚ ਰਾਜਕੁਮਾਰ ਜੀ ਦੇ ਵੱਲੋਂ, ਡੀਐਸਪੀ ਸਾਹਿਬ ਦੇ ਵੱਲੋਂ, ਐਸਐਚਓ ਦੇ ਵੱਲੋਂ ਬੜੀ ਚੰਗੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਜੋ ਵੀ ਇਸ ਸਬ ਡਿਵੀਜ਼ਨ ਦੇ ਵਿੱਚ ਜਾਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਵੀ ਨਸ਼ੇ ਦਾ ਵਪਾਰ ਕਰ ਰਿਹਾ ਹੈ, ਉਹਦੇ ਅਗੇਂਸਟ ਕਾਰਵਾਈ ਕੀਤੀ ਜਾਊਗੀ।
ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਇਸੇ ਦੇ ਤਹਿਤ ਬੀਤੇ ਦਿਨਾਂ ਦੇ ਵਿੱਚ ਕਈ ਕੋਠੀਆਂ ਦੇ ਉੱਤੇ ਬੁਲਡੋਜ਼ਰ, ਜੇਸੀਬੀ ਚੱਲੇ, ਪਰ ਉੱਥੇ ਹੀ ਵਿਰੋਧੀਆਂ ਦੇ ਵੱਲੋਂ ਸਰਕਾਰ ਨੂੰ ਇਸ ਮੁਹਿੰਮ ਨੂੰ ਲੈ ਕੇ ਘੇਰਿਆ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ, ਸਗੋਂ ਜੋ ਥੋੜ੍ਹਾ ਬਹੁਤਾ ਨਸ਼ਾ ਵੇਚਦੇ ਨੇ ਉਹਨਾਂ ਦੀਆਂ ਕੋਠੀਆਂ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਪਰ ਉੱਥੇ ਹੀ ਮਾਨ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਬਖਸ਼ਣਗੇ, ਇਸੇ ਤਰ੍ਹਾਂ ਉਹਨਾਂ ਦੇ ਘਰ ਢਾਏ ਜਾਣਗੇ। Bureau report, Punjabi Lok channel.